ਹਾਂਜੀ ਮੇਅਰ ਸਾਹਿਬ, ਇੱਕ ਐਕਸੀਡੈਂਟ ਹੋਇਆ ਤੇ ਦਿਓ ਜਾਣਕਾਰੀ, ਕੀ ਸੀ ਮਾਮਲਾ ਜੀ?
ਇਹ ਜੀ ਸਮਾਜ ਸੇਵਾ ਸੁਸਾਇਟੀ ਨੂੰ ਜਿਹੜੀ ਕਿ ਐਮਰਜੈਂਸੀ ਕਾਲ ਆਈ ਸੀਗੀ, ਜਿਹੜੇ ਕਿ ਸਾਡੇ ਸੇਵਾਦਾਰ ਸਮਾਜ ਸੇਵਾ ਸੁਸਾਇਟੀ ਦੇ 24 ਘੰਟੇ ਸੇਵਾ ਤੇ ਹਾਜ਼ਰ ਰਹਿੰਦੇ ਆ, ਤੇ ਜਿਹੜੀ ਕਿ ਇੱਕ ਸਵਿਫਟ ਕਾਰ ਜਿਹੜੀ ਲੁਧਿਆਣਾ ਤੋਂ ਵਿਆਹ ਸਮਾਗਮ ਤੋਂ ਹੋ ਕੇ ਆਪਣੇ ਪਿੰਡ ਕੋਟੀ ਸਿੱਖਾਂ ਨੂੰ ਜਾ ਰਹੇ ਸੀ ਤੇ ਉਸ ਦੂਸਰੀ ਸਾਈਡ ਤੇ ਇੱਕ ਆਲਟੋ ਕਾਰ ਆ ਰਹੀ ਸੀ, ਜਿਸ ਦੀ ਕਾਰਨ ਕਿ ਜਿਹੜੀ ਹੈ ਕਿ ਗੰਭੀਰ ਸੱਟਾਂ ਲੱਗੀਆਂ ਤੇ ਇੱਕ ਜਿਹੜਾ ਮੇਰੇ ਕੋਲ ਆਲਟੋ ਦਾ ਜਿਹੜਾ ਕਾਰ ਚਾਲਕ ਸੀ ਬੁਰੀ ਤਰ੍ਹਾਂ ਫਸਿਆ ਹੋਇਆ ਸੀਗਾ, ਜਿਸ ਨੂੰ ਕੱਢ ਕੇ ਜਿਹੜਾ ਕਿ ਸਮਾਜ ਸੇਵਾ ਸੁਸਾਇਟੀ ਦੇ ਰਜਿਸਟਰਡ ਮੋਗਾ ਦੇ ਮੈਂਬਰ ਸਾਹਿਬਾਨਾਂ ਵੱਲੋਂ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ ਤੇ ਜਿਹੜਾ ਕਿ ਦੂਸਰਾ ਮਰੀਜ਼ ਸੀ 108 ਰਾਹੀਂ ਜਿਹੜਾ ਕਿ ਇੱਥੇ ਸਿਵਲ ਹਸਪਤਾਲ ਲਿਆਂਦਾ ਗਿਆ। ਟੋਟਲ ਇਹ 4 ਮਰੀਜ਼ ਆ ਜੀ।
ਕਿਹੜੀ ਕਿਹੜੀ ਗੱਡੀ ਦੇ ਵਿੱਚ ਹੋਇਆ ਐਕਸੀਡੈਂਟ?
ਇਹ ਸਵਿਫਟ ਬਲੈਕ ਕਲਰ ਦੀ ਆ ਜੀ ਤੇ ਇੱਕ ਆਲਟੋ ਸਿਲਵਰ ਰੰਗ ਦੀ ਗੱਡੀ ਆ ਜੀ।
ਤੇ ਕੁਝ ਪਤਾ ਲੱਗਾ ਇਹ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇੱਕ ਪਰਿਵਾਰ ਦਾ ਜਾਣਕਾਰੀ ਹੈ ਜਿਹੜੀ ਕਿ ਲੁਧਿਆਣੇ ਤੋਂ ਆਪਣੇ ਵਿਆਹ ਸਮਾਗਮ ਤੋਂ ਹੋ ਕੇ ਵਾਪਸ ਜਾ ਰਹੇ ਸੀ ਤੇ ਦੂਸਰੀ ਜਿਹੜੀ ਗੱਡੀ ਆ ਉਹ ਵੀ ਦੂਸਰੀ ਸਾਈਡ ਤੋਂ ਕੋਟੀ ਸਕਨ ਤੋਂ ਆ ਰਹੀ ਸੀ ਵਾਪਸ ਜੀ।
ਟੋਟਲ ਕਿੰਨੇ ਜ਼ਖਮੀ ਹੈ ਜੀ ਕੁਛ?
4 ਆ ਜੀ ਇਹ।
ਕੋਈ ਹਾਲਤ ਸੀਰੀਅਸ ਵਗੈਰਾ ਕਿਸੇ ਦੀ?
ਹਾਲਤ ਦੋ ਜ਼ਖਮੀ ਜਿਹੜੇ ਜ਼ਿਆਦਾ ਸੀਰੀਅਸ ਹੈ ਜੀ, ਉਹਨਾਂ ਨੂੰ ਰਜੀਵ ਹਸਪਤਾਲ ਜਿਹੜੇ ਆ ਕਿ ਰੈਫਰ ਕਰ ਦਿੱਤਾ ਗਿਆ ਤੇ ਜਿਹੜੇ ਕਿ ਦੋ ਆ, ਇੱਕ ਉਹਨਾਂ ਦੇ ਵਿੱਚੋਂ ਲੇਡੀਜ਼ ਆ ਤੇ ਇੱਕ ਜੈਂਟਸ ਆ, ਦੋਨਾਂ ਦੇ ਜਿਹੜੇ ਟਾਂਕੇ ਲਾ ਕੇ ਫਸਟ ਏਡ ਕਿੱਟ ਦੇ ਕੇ ਸਿਵਲ ਹਸਪਤਾਲ ਦੇ ਡਾਕਟਰ ਸਾਹਿਬ ਦੇ ਇੱਥੇ ਹੀ ਉਹ ਐਡਮਿਟ ਆ ਤੇ ਜਿਹੜੀ ਕਿ ਬਾਕੀ ਜਾਣਕਾਰੀ ਆ ਉਹ ਸਿਵਲ ਹਸਪਤਾਲ ਦੇ ਡਾਕਟਰ ਸਾਹਿਬ ਹੀ ਦੱਸ ਸਕਦੇ ਆ। ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਜਿਹੜੇ ਸੇਵਾਦਾਰ ਹਮੇਸ਼ਾ ਹੀ 24 ਘੰਟੇ ਜਿਹੜੇ ਸੇਵਾ ਨੂੰ ਸਮਰਪਿਤ ਰਹਿੰਦੇ ਆ।
ਮਲ ਸਿੰਘ ਜੀ, ਕੀ ਹੋਇਆ ਇੱਥੇ ਹਾਦਸਾ?
ਹੋਣਾ ਕੀ ਹੈ ਜੀ, ਚਾਣਚੱਕ ਦੋਨੇ ਗੱਡੀਆਂ ਆਪਸ ਵਿੱਚ ਟੱਕਰ ਗਈਆਂ, ਸਾਨੂੰ ਨਹੀਂ ਪਤਾ ਲੱਗਾ, ਅਸੀਂ ਤਾਂ ਆ ਕੇ ਸੇਵਾ 'ਚ ਲੱਗ ਗਏ ਜੀ।
ਤੇ
ਨੁਕਸਾਨ ਦੋਨਾਂ ਦਾ ਕਾਫੀ ਹੋ ਗਿਆ ਸੀਗਾ।
ਮੌਕੇ ਤੇ ਕੀ ਦੇਖਿਆ ਤੁਸੀਂ?
ਮੌਕੇ ਤੇ ਵੇਖਿਆ ਜੀ, ਬੰਦੇ ਫਸੇ ਫਸੇ ਸੀ ਗੱਡੀਆਂ 'ਚ ਤੇ ਉਧਰ ਚੀਕ ਚਿਹਾੜਾ ਪੈ ਰਿਹਾ ਸੀਗਾ।
ਹਾਂਜੀ। ਤੇ ਕਿਹਦੇ 'ਚ ਵੱਜੀਆਂ ਦੋਨੇ?
ਇਹ ਦੋਨੇ ਆਪਸ ਵਿੱਚ ਟਕਰਾਈਆਂ ਜੀ।
ਤੇ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿਹੜੀ ਜਗ੍ਹਾ ਜਾ ਰਹੇ?
ਇਹ ਤਾਂ ਕੋਟੀ ਸਿੰਘਾਂ ਦੀ ਗੱਡੀ ਹੈ ਜੀ, ਦੋ ਬੰਦੇ ਸੀ ਇਹ 'ਚ, ਇਹ ਮੋਗੇ ਤੋਂ ਆ ਰਹੇ ਸਮਾਨ ਲੈ ਕੇ।
ਹਾਂਜੀ। ਤੇ ਦੋਨਾਂ ਦੀ ਸਥਿਤੀ ਕਿਵੇਂ ਆ?
ਸਥਿਤੀ ਠੀਕ ਹੈ ਜੀ, ਐਂਬੂਲੈਂਸ ਆ ਗਈਆਂ ਮੌਕੇ ਤੇ, ਮੌਕੇ ਤੇ ਅਸੀਂ ਰੈਫਰ ਕਰਤੇ ਜੀ ਮੌਕੇ ਤੇ।